ਅੱਜ ਹੁਸਨ ਤੇ ਇਸ਼ਕ ਟਕਰਾਣ ਦੇ।
ਹਾਂਜੀ ਮਿੱਤਰੋ, ਫਿਰ ਤੋਂ ਆ ਗਿਆ ਇੱਕ ਹੋਰ ਘੈਂਟ ਜਿਹੀ ਵੀਡੀਓ ਲੈ ਕੇ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਫਿਰ ਇਸ ਵੀਡੀਓ ਦੇ funny ਜਿਹੇ ਕਮੈਂਟ ਪੜ੍ਹਾਂਗੇ। ਕਮੈਂਟ ਵੀ ਕਾਫੀ funny ਹੋਣ ਵਾਲੇ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੈਨੂੰ ਚੰਨ ਕਿਵੇਂ ਆਖਾਂ ਨੀ, ਚੰਨ ਤੇ ਵੀ ਦਾਗ ਨੇ। ਜਿਹੜਾ ਬਬਲੂ ਟਕੋਰ ਦਿਆ, ਦਿਸ ਗੱਭਰੂ ਦੇ ਬਾਗ ਨੇ।
ਇਹਨੂੰ ਘਰੇ ਬੈਠੇ ਨੂੰ ਕਿਹੜਾ ਪੰਪ ਦੇਈ ਜਾਂਦਾ? ਭਰਾ, ਬਾਗ ਨਹੀਂ ਦਾਗ ਹੁੰਦੇ ਆ। ਚੰਨ ਇੱਕ ਸਾਡੇ ਘਰੇ ਵੀ ਆਈਂ ਕਦੇ, ਮਿਲਾਵਾਂਗੇ।
ਸ਼ਰੀਕਾਂ ਦੇ ਡੇਲੇ ਬਾਹਰ ਆ ਜਾਂਦੇ ਨੇ ਜਦੋਂ ਦੇਨੇ ਆਂ ਮੁੱਛਾਂ ਨੂੰ ਵੱਟ, ਤੇ ਕਈਆਂ ਦੀਆਂ ਤੇ ਚੀਕਾਂ ਨਿਕਲ ਜਾਂਦੀਆਂ ਨੇ ਜਦੋਂ ਵੱਜਦੀ ਏ ਮਲੰਗਾਂ ਦੀ ਸੱਟ।
ਸੋਨੂ ਸੀਤੋ ਵਾਲੇ ਦੇ ਮੈਕ ਦੇ ਸੈੱਲ ਡਾਊਨ ਹੋ ਗਏ। ਧੌਣ ਤੇ ਮੁੱਕਾ ਮਾਰ, ਫੇਰ ਗੀਤ ਬਾਹਰ ਆਊ। ਗਲ 'ਚ ਕੈਪਸੂਲ ਫਸ ਗਿਆ ਸੀ। ਕੰਜਰ ਨੇ ਲਾਭ ਹੀਰੇ ਨੂੰ ਵੀ ਭੁਲਾਤਾ।
ਚੁੰਨੀ ਮੇਰੀ ਰੰਗ ਦੇ ਲਲਾਰੀਆ, ਠੀਕ ਹੈ, ਇਹ ਹੈਗਾ ਕਰਨ ਔਜਲੇ ਭਾਜੀ ਦਾ ਗਾਣਾ ਤੇ ਮਿਊਜ਼ਿਕ ਦਿੱਤਾ ਇੱਕੀ ਭਾਜੀ ਨੇ, ਠੀਕ ਹੈ ਜੀ। ਉਹਨੂੰ ਸੁਣਾਓ ਫਿਰ, ਆਹ ਗਾਣਾ ਸੁਣਾਓ।
ਹਾ ਚੁੰਨੀ ਰੰਗ ਦੇ ਲਲਾਰੀਆ ਗੱਡੀ ਨਾਲ ਦੀ, ਓ ਚੁੰਨੀ ਰੰਗ ਦੇ ਲਲਾਰੀਆ ਗੱਡੀ ਨਾਲ ਦੀ, ਓ ਚੁੰਨੀ ਰੰਗ ਦੇ ਲਲਾਰੀਆ ਗੱਡੀ ਨਾਲ ਦੀ, ਓ ਚੁੰਨੀ ਰੰਗ ਦੇ ਲਲਾਰੀਆ ਗੱਡੀ ਨਾਲ ਦੀ।
ਇਹ ਸੁਣ ਕੇ ਲਲਾਰੀ ਨੇ ਜਿਹੜਾ, ਲਲਾਰੀ ਜੇ ਤੂੰ ਭਰਾ ਗਿਆ ਉਹ ਚੁੰਨੀ ਰੰਗਾਣ ਵਾਸਤੇ, ਉਹਨੇ ਉਹ ਗਰਮ ਪਾਣੀ ਤੇਰੀ ਛਾਤੀ ਤੇ ਪਾਉਣਾ, ਮੈਂ ਦੱਸਤਾ ਤੈਨੂੰ।
ਸਾਹਾਂ ਵਰਗੇ ਉਹ ਹੋਕੇ ਭਰਨ ਨੀ ਦਿੰਦੇ, ਦੁਨੀਆ ਜੀਣ ਨੀ ਦਿੰਦੀ, ਯਾਰ ਮਰਨ ਨੀ ਦਿੰਦੇ, ਯਾਰ ਮਰਨ ਨੀ ਦਿੰਦੇ। ਓਏ ਹੋਕੇ ਭਰਨ ਨੀ ਦਿੰਦੇ, ਦੁਨੀਆ ਜੀਣ ਨੀ ਦਿੰਦੀ, ਯਾਰ ਮਰਨ ਨੀ ਦਿੰਦੇ, ਯਾਰ ਮਰਨ ਨੀ ਦਿੰਦੇ, ਦੁਨੀਆ ਜੀਣ ਨੀ ਦਿੰਦੀ, ਯਾਰ ਮਰਨ ਨੀ ਦਿੰਦੇ, ਮਰਨ ਨੀ ਦਿੰਦੇ।
ਪਤੰਦਰ ਗੇਅਰ ਪਾਉਣਾ ਨਹੀਂ ਭੁੱਲਦਾ। ਯਾਰਾਂ ਨੇ ਤੈਨੂੰ ਮਰਨ ਵੀ ਨਹੀਂ ਦੇਣਾ, ਕਿਉਂਕਿ ਉਹ ਬਹੁਤ ਕੰਮ ਲੈਂਦੇ ਨੇ ਤੇਰੇ ਤੋਂ। ਲੋਕ ਖੁਰਕ ਕਰਨ ਨਹੀਂ ਦਿੰਦੇ। ਥੱਲੇ ਚਾਰਜਿੰਗ ਪੁਆਇੰਟ ਆ ਤੇਰਾ, ਹਿੱਲ ਜਾਂਦਾ।
ਓਏ ਸ਼ੇਰਾਂ ਮੂਹਰੇ ਮਾਰੇ ਬੜ੍ਹਕਾਂ, ਇਹਨਾਂ ਸੁਪਨਾ ਕਤੀੜਾਂ ਨੂੰ, ਨਾ ਨਾ ਜੱਟ ਦੇ ਨਾ ਖੰਡੇ ਨਾ ਫੁਲਾ, ਕਾਕਾ ਤੇਰੇ ਜਿਹੀਆਂ ਲੀਰਾਂ ਨੂੰ। ਵੈਲ ਪੁਣੇ ਵਿੱਚੋਂ ਵੇਲ ਮੱਖਣਾ।
ਅਸਲ ਪਿੰਡ ਯਾਰਾਂ ਦਾ ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ ਉਸ ਮੋੜ ਤੇ।
ਉਹ ਪਹਿਲਾਂ ਦੀ ਉਹ ਕਹਿੰਦਾ ਦੀ ਉਹ ਕੱਲ੍ਹ ਨੀ ਉਹ ਕੱਢੀਆਂ, ਤੇਰੇ ਨਾਲ ਕਹਿੰਦਾ ਦੀ ਉਹ ਐਵੇਂ ਨਾਲ ਛੱਡੀਆਂ। ਤੇਰੇ ਮੈਂ ਕਹਿੰਦਾ ਕਹਿੰਦੇ ਕਿਹੜੇ ਡੰਗ ਮਾਰਦੇ ਆ, ਕਹਿੰਦਾ ਨੀ ਉਹ ਕਿਤੇ ਕਿਤੇ ਫੋਟੋਆਂ ਦੀਆਂ ਕੱਢੀਆਂ ਤੇ ਕਿਤੇ ਬਾਈ ਨੇ ਟੂੜ ਵੱਢੀ ਹੋਈ ਐ ਕਰਕੇ ਦੱਸਿਓ। ਉਹ ਐਵੇਂ ਨੀ ਉਹ ਕਹਿੰਦਾ ਦੀ ਉਹ ਕਿਹੜਿਆਂ ਦੀ ਉਹ ਕੱਟਦਾ, ਪਿੰਡ ਵਿੱਚ ਕਹਿੰਦਾ ਦੀ ਉਹ ਕਹਿੰਦਾ ਦੀ ਉਹ ਜੱਟ ਦਾ ਕਰਕੇ ਛੱਡਿਓ। ਤੇਰਾ ਦਿਲ ਦਾ ਨੀ ਮਾੜਾ, ਤੇਰਾ ਸਿੱਧੂ ਮੂਸੇ ਵਾਲਾ।
ਟਿਊਨ ਜਮਾ ਉਹੀ ਆ, ਪਰ ਸੁਰ ਥੋੜ੍ਹਾ ਇੱਧਰ ਉੱਧਰ ਹੋ ਗਿਆ। ਲੀਕ ਕਰੀ ਜਾਂਦਾ Song happy ਬਾਈ। ਜੇ ਸਿੱਧੂ ਜਿਉਂਦਾ ਹੁੰਦਾ, ਉਹਨੇ ਸਾਰੇ ਗੀਤ ਤੈਨੂੰ ਦੇ ਦੇਣੇ ਸੀ।
ਲੱਛਣ ਮਾੜੇ, ਮਾੜਾ ਨਹੀਂ ਤੂੰ ਦਿਲ ਦਾ ਵੇ, ਫੋਨ ਕਿਉਂ ਨਹੀਂ ਆਥਣ ਜੇ ਤੇਰਾ ਮਿਲਦਾ ਵੇ।
ਤੇਰਾ ਯਾਰ ਪਰੈ ਗਏ ਖਾਂਦਾ ਨਹੀਂ ਤਾਈਓ ਧੱਕੇ ਨੇ। ਉਹ ਭੈਣ ਚੋਦਾ ਇੰਨੀ ਜ਼ੋਰ ਦੇ ਨਹੀਂ ਮਾਰੀ। ਜਾ ਸਾਲਿਆ।